Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਅੱਜ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ, ਇਹ ਬਹੁਤ ਜ਼ਰੂਰੀ ਬੇਨਤੀਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਲੈ ਕੇ। ਉਹਨਾਂ ਤੇ ਜੋ NSA ਹੈ, ਉਹਦੇ ਵਿੱਚ ਵਾਧਾ ਕੀਤਾ ਗਿਆ ਹੈ। ਪਰਦਾਫਾਸ਼ ਹੋਇਆ ਵੀ ਕਿਹਨਾਂ ਨੇ ਕੀਤਾ ਹੈ, ਆਪਣੇ ਹੀ ਜਿਹੜੇ ਨੇ ਉਹ ਆਖਰ ਗੱਦਾਰ ਨਿਕਲੇ ਨੇ। ਇਹਦੇ ਬਾਰੇ ਆਪਾਂ ਕੁਝ ਬੇਨਤੀਆਂ ਸਾਂਝੀਆਂ ਜ਼ਰੂਰ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਮਾਮਲਾ ਜਿਹੜਾ ਹੈ ਉਹ ਕਾਫੀ ਗੰਭੀਰ ਬਣ ਚੁੱਕਿਆ ਹੈ, ਕਿਉਂਕਿ ਪੰਜਾਬ ਵਿਰੋਧੀ ਤੇ ਸਿੱਖ ਵਿਰੋਧੀ ਚਿਹਰਾ ਜਿਹੜਾ ਹੈ ਉਹ ਬਿਲਕੁਲ ਨੰਗਾ ਹੋ ਚੁੱਕਿਆ ਹੈ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਜੋ NSA ਹੈ ਉਹ ਲਗਾਈ ਗਈ ਹੈ, ਉਹਦੇ ਵਿੱਚ 1 ਸਾਲ ਦਾ ਜਿਹੜਾ ਹੈ ਲਗਾਤਾਰ ਵਾਧਾ ਕਰ ਦਿੱਤਾ ਗਿਆ, ਜੋ ਕਿ ਬਹੁਤ ਗਲਤ ਹੈ, ਇੱਦਾਂ ਨਹੀਂ ਸੀ ਕਰਨਾ ਚਾਹੀਦਾ। ਪੰਜਾਬ ਸਰਕਾਰ ਨੂੰ ਕੁਝ ਸੰਗ ਸ਼ਰਮ ਜਿਹੜੀ ਹੈ ਉਹ ਕਰਨੀ ਚਾਹੀਦੀ ਸੀ। ਹਾਲਾਂਕਿ ਪਹਿਲਾਂ ਹੀ ਬੁਰੀ ਤਰ੍ਹਾਂ ਜਿਹੜੀ ਹੈ ਲੋਕ ਸਭਾ ਦੇ ਵਿੱਚ ਇਹਨਾਂ ਦੀ ਹਾਰ ਹੋਈ ਹੈ, ਬੜੀ ਬੁਰੀ ਤਰ੍ਹਾਂ ਹਾਰ ਹੋਈ ਹੈ। ਹੁਣ ਤੇ ਘੱਟੋ ਘੱਟ ਸਬਕ ਲੈਂਦੇ ਤੇ ਆਪਣਾ ਵੱਡਾ ਦਿਲ ਕਰਕੇ ਵਿਖਾਉਂਦੇ, ਕੋਈ ਗੱਲ ਨਹੀਂ ਵੀ ਜੋ ਹੋਇਆ ਸੋ ਪਿੱਛੇ ਲੰਘਿਆ ਤੇ ਅਸੀਂ ਜਿਹੜਾ ਹੈ ਹੁਣ ਅੱਗੇ ਤੋਂ ਅਜਿਹੀ ਗੱਲਬਾਤ ਕੋਈ ਨਹੀਂ ਕਰਾਂਗੇ। ਜੋ ਸਜ਼ਾ ਇੱਕ ਵਾਰ ਦੇਣੀ ਸੀ ਉਹ ਹੋ ਚੁੱਕੀ ਹੈ। ਹਾਲਾਂਕਿ ਹੋਰ ਇਹਦੇ ਵਿੱਚੋਂ ਕੋਈ ਕੀ ਕੱਢਣਗੇ, ਕੱਖ ਨਹੀਂ ਜਿਹਦੇ ਵਿੱਚੋਂ ਨਿਕਲਣਾ ਹੋਰ। ਪਰ ਪਤਾ ਨਹੀਂ ਫਿਰ ਵੀ ਕਿਉਂ ਸਾਡੇ ਲੋਕ ਜਿਹੜੇ ਨੇ ਇਸ ਚੀਜ਼ ਨੂੰ ਮੰਨਣ ਲਈ ਤਿਆਰ ਹੀ ਹੈ ਨਹੀਂ। ਚਲੋ ਕੋਈ ਗੱਲ ਨਹੀਂ, ਇਹ ਇੱਕ ਵੱਖਰਾ ਵਿਸ਼ਾ ਹੈ। ਪਰ ਮੈਂ ਇੱਥੇ ਜਿਹੜੀ ਬੇਨਤੀ ਹੈ ਉਹ ਤੁਹਾਡੇ ਨਾਲ ਇਹ ਸਾਂਝੀ ਕਰਨੀ ਚਾਹੁੰਦਾ ਵੀ ਸਾਡੇ ਲੋਕ ਜੇ ਹਲੇ ਵੀ ਪਾਰਟੀਆਂ ਦੇ ਨਾਮ ਤੇ ਝੰਡੇ ਚੱਕ ਕੇ ਤੁਰ ਰਹੇ ਨੇ ਤਾਂ ਇੱਕ ਗੱਲ ਯਾਦ ਰੱਖਿਓ ਵੀ ਇਹਨਾਂ ਪਾਰਟੀਆਂ ਨੇ ਸਾਡਾ ਕਿੰਨਾ ਨੁਕਸਾਨ ਕੀਤਾ ਹੈ। ਇਹਨਾਂ ਪਾਰਟੀਆਂ ਨੇ ਸਾਡਾ ਬਹੁਤ ਨੁਕਸਾਨ ਕਰ ਦਿੱਤਾ ਹੈ। ਹਲੇ ਵੀ ਸਮਝ ਜਾਓ, ਜੇ ਹਲੇ ਵੀ ਨਾ ਸਮਝੇ ਤੇ ਫਿਰ ਤੇ ਰੱਬ ਹੀ ਰਾਖਾ ਸਾਡਾ, ਫਿਰ ਸਾਡਾ ਕੋਈ ਵਾਲੀ ਨਹੀਂ, ਫਿਰ ਸਾਡਾ ਕਿਸੇ ਨੇ ਕੋਈ ਗੱਲ ਜਿਹੜੀ ਹੈ ਸਾਡੀ ਨਹੀਂ ਸੁਣਨੀ। ਇਹ ਗੱਲ ਹਮੇਸ਼ਾ ਯਾਦ ਰੱਖਿਓ ਵੀ ਸਾਡੇ ਲੋਕ ਜਿਹੜੇ ਨੇ ਉਹ ਇੰਨੇ ਜ਼ਿਆਦਾ ਮਗਰ ਲੱਗੂ ਕਿਉਂ ਨੇ? ਪਾਰਟੀਆਂ ਦੇ ਨਾਮ ਤੇ ਇਹਨਾਂ ਨੂੰ ਲੜਾ ਦਿੱਤਾ ਜਾਂਦਾ ਹੈ, ਪਾਰਟੀਆਂ ਦੇ ਨਾਮ ਤੇ ਇਹਨਾਂ ਦੇ ਸਿਰ ਤੇ ਵੋਟਾਂ ਇਕੱਠੀਆਂ ਕੀਤੀਆਂ ਜਾਂਦੀਆਂ ਨੇ। ਹੁਣ ਦੇਖੋ NSA ਲਾਇਆ ਕਿਹਨਾਂ ਨੇ? ਆਮ ਆਦਮੀ ਪਾਰਟੀ ਨੇ ਲਾਇਆ, ਮੁੱਖ ਮੰਤਰੀ ਭਗਵੰਤ ਮਾਨ ਨੇ ਲਾਇਆ ਤੇ ਮੁੱਖ ਮੰਤਰੀ ਨੇ NSA ਲਾਤਾ। ਹੁਣ ਬਦਲਾਖੋਰੀ ਦੀ ਨੀਤੀ ਨਾਲ NSA ਲਾਇਆ ਗਿਆ।
ਹਾਲਾਂਕਿ ਵੋਟਾਂ ਦੇ ਰਿਜ਼ਲਟ ਆਉਣ ਤੋਂ ਪਹਿਲਾਂ 3 ਜੂਨ ਨੂੰ ਇਹ ਕਲੀਅਰ ਕਰ ਦਿੱਤਾ ਗਿਆ ਕਿ ਇੱਕ ਸਾਲ ਲਈ ਪੱਕਾ ਕਰ ਦਿੱਤਾ ਗਿਆ NSA। ਪਹਿਲਾਂ 3-3 ਮਹੀਨੇ ਦਾ ਠਹਿਰ ਕੇ ਲਾਇਆ ਜਾਂਦਾ ਸੀ, ਹੁਣ ਇੱਕ ਸਾਲ ਦਾ ਇਕੱਠਾ ਹੀ ਕਰਤਾ। ਹੁਣ ਤੁਸੀਂ ਆਪ ਸੋਚੋ ਵੀ ਗਲਤ ਕੌਣ ਹੈ, ਕੌਣ ਗਲਤ ਕਰ ਰਿਹਾ ਹੈ, ਕੌਣ ਸਹੀ ਕਰ ਰਿਹਾ, ਤੁਸੀਂ ਆਪ ਸੋਚੋ। ਪਰ ਮੈਂ ਇੱਥੇ ਇੱਕ ਬੇਨਤੀ ਜ਼ਰੂਰ ਕਰਾਂ ਕਿ ਗਲਤ ਕੀਤਾ ਹੈ ਸਰਕਾਰ ਨੇ, ਹਾਲਾਂਕਿ ਜੋ ਸਮਾਂ ਸੀ ਉਹ ਲੰਘਿਆ, ਉਹ ਲੰਘ ਚੁੱਕਿਆ ਹੈ, ਪਰ ਇਸ ਨੂੰ ਦੁਬਾਰਾ ਜਿਹੜਾ ਹੈ ਉਹ ਨਹੀਂ ਦੁਹਰਾਉਣਾ ਚਾਹੀਦਾ ਸੀ। ਇਹਨੂੰ ਬਿਲਕੁਲ ਵੀ ਦੁਹਰਾਉਣਾ ਨਹੀਂ ਸੀ ਚਾਹੀਦਾ, ਇਹਨੂੰ ਇੱਥੇ ਹੀ ਬੰਦ ਕਰ ਦੇਣਾ ਚਾਹੀਦਾ ਸੀ। ਪਰ ਚਲੋ ਜੇ ਹੁਣ ਸਰਕਾਰ ਨੇ ਇੱਦਾਂ ਕੀਤਾ ਹੀ ਹੈ, ਪਰ ਇਹ ਗੱਲ ਸਾਫ਼ ਹੋ ਗਈ ਕਿ ਇਹ ਲੋਕ ਸਿੱਖ ਵਿਰੋਧੀ ਨੇ, ਦਿੱਲੀ ਦੇ ਇਸ਼ਾਰਿਆਂ ਤੇ ਕੰਮ ਕਰਨ ਵਾਲੇ ਨੇ। ਇਹ ਲੋਕ ਕਦੇ ਵੀ ਪੰਜਾਬ ਦੇ ਸਕੇ ਨਹੀਂ ਹੋ ਸਕਦੇ। ਪਹਿਲਾਂ ਕਿਸਾਨੀ ਅੰਦੋਲਨ ਵੇਲੇ ਜਦੋਂ 13 ਫਰਵਰੀ ਨੂੰ ਐਲਾਨ ਹੋਇਆ, ਕਿਸਾਨੀ ਅੰਦੋਲਨ ਜਿਹੜਾ ਹੈ ਉਹ ਸ਼ੁਰੂ ਕਰਨ ਦੀ ਗੱਲਬਾਤ ਚੱਲੀ, ਉਦੋਂ ਟਰਾਲੀਆਂ ਨੂੰ ਰੋਕ ਰੋਕ ਕੇ ਪਰੇਸ਼ਾਨ ਕੀਤਾ ਗਿਆ, ਕਿਸਾਨਾਂ ਦੀਆਂ ਨੂੰ ਟਰਾਲੀਆਂ ਨੂੰ ਰੋਕ ਰੋਕ ਕੇ ਚੈੱਕ ਕੀਤਾ ਗਿਆ ਤਾਂ ਜੋ ਇਹ ਲੋਕ ਬਾਰਡਰਾਂ ਤੇ ਨਾ ਜਾ ਸਕਣ। ਸਾਡੀ ਜਿਹੜੀ ਹੈ ਕੌਂਸਟੀਟਿਊਂਸੀ ਦੇ ਵਿੱਚ ਆ ਕੇ, ਪੰਜਾਬ ਦੇ ਵਿੱਚ ਵੜ ਕੇ ਉਹ ਲੋਕ ਰਬੜ ਦੀਆਂ ਗੋਲੀਆਂ ਮਾਰ ਗਏ, ਸਾਡੇ ਤੇ ਫਾਇਰ ਕਰ ਗਏ, ਅੱਥਰੂ ਗੈਸ ਦੇ ਗੋਲੇ ਸਿੱਟ ਗਏ, ਪਰ ਕੋਈ ਕਾਰਵਾਈ ਨਹੀਂ ਹੋਈ। ਭਾਜਪਾ ਦੀ ਸਰਕਾਰ ਸੀ ਹਰਿਆਣੇ ਦੇ ਵਿੱਚ ਵੀ ਔਰ ਕਿਤੇ ਨਾ ਕਿਤੇ ਸੈਂਟਰ ਦੇ ਵਿੱਚ ਵੀ, ਤੇ ਸੈਂਟਰ ਦਾ ਹੀ ਜਿਹੜਾ ਹੈ ਕਿਤੇ ਨਾ ਕਿਤੇ ਪੱਖ ਪੂਰਿਆ ਗਿਆ, ਜਿਹੜਾ ਹੈ ਸਿੱਧਾ ਸ਼ਰੇਆਮ ਭਗਵੰਤ ਮਾਨ ਨੇ ਪੱਖ ਪੂਰਿਆ। ਪੰਜਾਬ ਵਿਰੋਧੀ ਚਿਹਰਾ ਜਿਹੜਾ ਹੈ ਬੇਨਕਾਬ ਹੋ ਚੁੱਕਿਆ ਹੈ। ਹੁਣ ਦੂਜੀ ਗੱਲ ਮੈਂ ਇੱਕ ਹੋਰ ਕਰਾਂ ਕਿ ਪੰਜਾਬ ਦੇ ਵਿੱਚ ਗੁਰੂ ਘਰਾਂ ਦੇ ਵਿੱਚ 144 ਧਾਰਾ ਲਾਗੂ ਕੌਣ ਕਰਦਾ ਹੁੰਦਾ? ਪਿਛਲੇ ਸਾਲ 2023 ਦੇ ਵਿੱਚ ਇਹ ਜਿਹੜੀ ਸਰਗਰਮੀ ਹੈ ਉਹ ਸਾਨੂੰ ਵੇਖਣ ਨੂੰ ਮਿਲੀ ਹੈ। ਗੁਰੂ ਘਰਾਂ ਦੇ ਵਿੱਚ 144 ਧਾਰਾ ਜਿਹੜੀ ਹੈ ਉਹ ਲਾਗੂ ਕਰ ਦਿੱਤੀ ਵੀ ਜਿੱਥੇ ਬੰਦੇ ਇਕੱਠੇ ਨਾ ਹੋਣ, ਸੰਗਤ ਨਾ ਆਵੇ। ਕੀ ਗੱਲ ਬਈ, ਗੁਰੂ ਘਰਾਂ ਦੇ ਵਿੱਚ ਕਦੇ 144 ਲਾਗੂ ਹੁੰਦੀ ਵੇਖੀ ਹੈ? ਪਰ ਹਾਂ, ਇਹ ਸਰਕਾਰ ਨੇ ਵਿਖਾਈ ਹੈ। ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਦਾ ਇਹਨਾਂ ਤੋਂ ਇਨਸਾਫ ਕਿੱਥੋਂ ਭਾਲਦੇ ਹੋ? ਗੋਲੀ ਕਾਂਡ ਬਹਿਬਲ ਕਲਾਂ ਬਰਗਾੜੀ ਦਾ ਇਨਸਾਫ ਇਹਨਾਂ ਲੋਕਾਂ ਕੋਲੋਂ ਕਿੱਥੋਂ ਭਾਲਦੇ ਹੋ? ਇਹ ਲੋਕ ਤੇ ਖੁਦ ਵਿਕੇ ਹੋਏ ਨੇ, ਇਹ ਤਾਂ ਦਿੱਲੀ ਦੇ ਇਸ਼ਾਰਿਆਂ ਤੇ ਕੰਮ ਕਰਦੇ ਨੇ, ਆ ਸਾਨੂੰ ਇਨਸਾਫ ਕਿੱਥੇ ਦੇ ਦੇਣਗੇ? ਠੀਕ ਹੈ, ਵਿਰੋਧੀ ਪਾਰਟੀਆਂ ਨੇ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਕੀਤਾ, ਬਿਲਕੁਲ ਵਿਰੋਧ ਕੀਤਾ ਉਹਨਾਂ ਨੇ, ਪਰ ਇਹ ਗੱਲ ਉਹਨਾਂ ਨੇ ਵੀ ਕਹਿ ਦਿੱਤੀ, ਚਾਹੇ ਉਹ ਸਿਆਸੀ ਰੋਟੀਆਂ ਸੇਕ ਰਹੇ ਨੇ ਇਹ ਕਹਿ ਲਓ, ਚਾਹੇ ਉਹ ਕਹਿ ਲਓ ਵੀ ਕੋਈ ਮਸਲਾ ਹੋਰ ਹੈ, ਪਰ ਉਹਨਾਂ ਲੋਕਾਂ ਨੇ ਵੀ ਗੱਲ ਕਿਹਾ ਵੀ ਕਹਿੰਦੇ ਇਹ ਗੱਲ ਗਲਤ ਹੈ, ਇਹ ਨਿਖੇਧੀ ਕਰਦੇ ਆ ਇਹਨਾਂ ਦੀ ਅਸੀਂ ਇਹ NSA ਲਾਉਣ ਦੀ। ਸੋ ਪੰਜਾਬ ਸਰਕਾਰ ਜਮਹੂਰੀਅਤ ਦਾ ਜਿਹੜਾ ਹੈ ਇਸ ਖਿਆਲ ਜ਼ਰੂਰ ਕਰੇ, ਹੋਸ਼ ਵਿੱਚ ਆਵੇ ਕਿ ਹਾਲਾਂਕਿ ਪੰਜਾਬ ਦੇ ਨੌਜਵਾਨਾਂ ਤੇ NSA ਲਾ ਕੇ ਕੀ ਸਾਬਤ ਕਰਨਾ ਚਾਹੁੰਦੇ ਨੇ। ਪੰਜਾਬ ਦੇ ਨੌਜਵਾਨਾਂ ਨੂੰ NSA ਅਧੀਨ ਦੇ ਕੇ, ਕਦੇ ਮੈਂ ਇੱਕ ਬੇਨਤੀ ਕੀਤੀ ਸੀ ਵੀ ਕਦੇ ਉਹਨਾਂ ਦੇ ਪਰਿਵਾਰਾਂ ਵੱਲ ਜਾ ਕੇ ਵੇਖਿਓ। ਕੁਲਵੰਤ ਸਿੰਘ ਰਾਊਂਕੇ ਦੀ ਜਿਹੜੀ ਹੈ ਉਹ ਆਪਣੀ ਨੌਕਰੀ ਚਲੀ ਗਈ, ਜਿਹੜੇ ਆਪੋ ਆਪਣੇ ਕਾਰੋਬਾਰ ਕਰਦੇ ਸੀ ਉਹਨਾਂ ਦੇ ਕਾਰੋਬਾਰ ਠੱਪ ਹੋ ਗਏ। ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਟਰਾਂਸਪੋਰਟ ਦਾ ਕਾਰੋਬਾਰ ਸੀ ਉਹ ਠੱਪ ਹੋ ਗਿਆ। ਤੇ ਬੱਚੇ ਜਿਹੜੇ ਨੇ, ਪਰਿਵਾਰਕ ਮੈਂਬਰ ਨੇ ਜਿਹੜੇ, ਪ੍ਰਧਾਨ ਮੰਤਰੀ ਬਾਜੇਕੇ ਦਾ ਬੇਟਾ ਆ ਤੇ ਪਰਿਵਾਰਕ ਮੈਂਬਰ ਨੇ, ਉਹ ਕਹਿੰਦੇ ਨੇ ਸਾਨੂੰ ਆਪਣੇ ਪਿਤਾ ਨਾਲ ਮਿਲਾਓ, ਮੈਨੂੰ ਇੱਕ ਵਾਰ ਮਿਲਾ ਲਿਓ। ਹੁਣ ਕਿੱਥੇ 2500 ਕਿਲੋਮੀਟਰ ਲੈ ਕੇ ਜਾਵੇ ਜੀ ਉਹਨਾਂ ਨੂੰ? ਹਾਲਾਂਕਿ ਕਹਿੰਦੇ ਨੇ ਵੀ ਪੰਜਾਬ ਦੇ ਵਿੱਚ ਅਸੀਂ ਨਸ਼ਾ ਬੰਦ ਕਰਤਾ। ਪੰਜਾਬ ਦੇ ਵਿੱਚ ਨਸ਼ਾ ਬੰਦ ਨਹੀਂ ਹੋਇਆ, ਸਗੋਂ ਵਧਿਆ ਹੀ ਹੈ। ਕਿੰਨੀਆਂ ਮੌਤਾਂ ਆਹ 14 ਮੌਤਾਂ ਜਿਹੜੀਆਂ ਨੇ ਹੁਣ ਹੋਈਆਂ ਨੇ। ਤੁਸੀਂ ਵੇਖੋ, ਪੰਜਾਬ ਦੇ ਵਿੱਚ ਨਸ਼ਾ ਬੰਦ ਹੋ ਗਿਆ, ਹੁਣ ਤਬਾਦਲੇ ਕਰਤੇ, ਕੀ ਹੁਣ ਨਸ਼ਾ ਬੰਦ ਹੋ ਜੂ? ਕੀ ਸਰਕਾਰ ਸੌਹਾਂ ਖਾ ਕੇ ਕਹਿੰਦੀ ਹੈ ਅਰਦਾਸ ਕਰੋ ਤੁਸੀਂ, ਅਸੀਂ ਨਸ਼ਾ ਬੰਦ ਕਰਾਂਗੇ, ਕੀ ਐਵੇਂ ਨਸ਼ਾ ਬੰਦ ਹੋ ਜੂ? ਤੁਸੀਂ ਦੱਸੋ ਜੀ, ਜਿੰਨਾ ਚਿਰ ਕੋਈ ਟਾਈਟਲ ਕਾਨੂੰਨ ਨਹੀਂ ਬਣਦਾ, ਸਖਤ ਕਾਨੂੰਨ ਨਹੀਂ ਬਣਦਾ, ਓਨਾ ਚਿਰ ਨਸ਼ਾ ਬੰਦ ਹੋ ਜੂ? ਨਸ਼ਾ ਬੰਦ ਤੇ ਤਾਂ ਹੋਊਗਾ ਜੇ ਇਹਨਾਂ ਵਾਲੇ ਵਿੱਚੋਂ ਕਰਨਾ ਛੱਡਣਗੇ ਤੇ ਜਾਂ ਫਿਰ ਇਹਨਾਂ ਵਾਲੇ ਉਹਨਾਂ ਲੋਕਾਂ ਦਾ ਪੱਖ ਪੂਰਨਾ ਛੱਡਣਗੇ ਤਾਂ ਨਸ਼ਾ ਬੰਦ ਹੋਊਗਾ। ਐਵੇਂ ਨਸ਼ਾ ਬੰਦ ਨਹੀਂ ਹੋ ਸਕਦਾ ਜੀ, ਕੁਛ ਮਰਜ਼ੀ ਹੋ ਜਾਏ। ਹਾਲਾਂਕਿ ਇਹ ਸਭ ਕੁਝ ਜਿਹੜਾ ਪਲਾਨ ਹੈ ਇਹਨਾਂ ਲੋਕਾਂ ਦਾ ਕੀਤਾ ਹੋਇਆ ਤੇ ਸਾਰਾ ਕੁਝ ਇਹ ਲੋਕ ਜਿਹੜਾ ਹੈ ਇਦਾਂ ਹੀ ਕਰਦੇ ਜਾ ਰਹੇ ਨੇ। ਬਿਲਕੁਲ ਇਹ ਸਾਰੀਆਂ ਚੀਜ਼ਾਂ ਇਸੇ ਤਰ੍ਹਾਂ ਹੋ ਰਹੀਆਂ ਨੇ, ਬਖੂਬੀ ਹੋ ਰਹੀਆਂ ਨੇ। ਸਾਨੂੰ ਇਹਨਾਂ ਗੱਲਾਂ ਤੇ ਜਿਹੜਾ ਹੈ ਬਿਲਕੁਲ ਧਿਆਨ ਦੇਣਾ ਚਾਹੀਦਾ। ਚਿਹਰਾ ਇਹਨਾਂ ਦਾ ਨੰਗਾ ਹੋ ਚੁੱਕਿਆ ਹੈ। ਇਹ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਇਨਸਾਫ ਨਹੀਂ ਦੇ ਸਕੇ, ਉਲਟਾ ਸਾਡੇ ਨੌਜਵਾਨਾਂ ਨੂੰ ਚੱਕ ਕੇ ਬੰਦੀ ਬਣਾਤਾ ਤੇ ਬੰਦੀ ਸਿੰਘ ਤਾਂ ਰਿਹਾ ਕਰਨ ਦੀ ਹੋਰ ਜਿਹੜੇ ਪੁਰਾਣੇ ਸੀ ਉਹਨਾਂ ਤੋਂ ਗੱਲ ਦੂਰ ਦੀ ਰਹਿ ਗਈ। ਇਹ ਗੱਦਾਰ ਨੇ, ਵਿੱਚ ਸਾਡੇ ਵਾਲੇ ਵੀ ਕੁਝ ਰਲੇ ਹੋਏ ਨੇ। ਐਵੇਂ ਜਾਣ ਬੁੱਝ ਕੇ ਇਹਨਾਂ ਲੋਕਾਂ ਨੇ ਪੱਗਾਂ 'ਚ ਸਿਰ ਜ਼ਰੂਰ ਫਸਾਏ ਨੇ। ਜਿਵੇਂ ਕਰਮਜੀਤ ਅਨਮੋਲ ਨੇ ਵੋਟਾਂ ਵੇਲੇ ਪੱਗ ਬੰਨ੍ਹੀ ਤੇ ਹੁਣ ਬੋਦੀਆਂ ਨੂੰ ਜੈਲ ਲਾ ਕੇ ਉਹ ਬਿਲਕੁਲ ਬਾਹਰ ਫਿਰਦਾ। ਇੱਕ ਵਾਰੀ ਜੇ ਦਸਤਾਰ ਸਜਾ ਲਈ ਤੇ ਫਿਰ ਇਹਦਾ ਮਤਲਬ ਸਾਨੂੰ ਬਹਿਰੂਪੀਆ ਜਿਹੜਾ ਸੀ ਉਹ ਧੋਖਾ ਦੇਣ ਆਇਆ ਸੀ। ਤੇ ਚਲੋ ਲੋਕਾਂ ਨੇ ਫਰੀਦਕੋਟ ਹਲਕੇ ਦਾ ਧੰਨਵਾਦ, ਲੋਕ ਸਭਾ ਹਲਕੇ ਦਾ, ਜਿਨ੍ਹਾਂ ਨੇ ਸੱਚ ਦੀ ਪਹਿਚਾਣ ਕੀਤੀ। ਪਹਿਚਾਣੋ, ਹਲੇ ਵੀ ਜਾਗ ਪੋ, ਜਾਗੋ ਹਜੇ ਵੀ, ਆਪਣੇ ਸਹੀ ਤੇ ਗਲਤ ਦੀ ਪਹਿਚਾਣ ਜ਼ਰੂਰ ਕਰੋ। ਮੈਂ ਬਾਰ-ਬਾਰ ਬੇਨਤੀਆਂ ਕਰਦਾ ਨਾ ਵੀ ਸਹੀ ਤੇ ਗਲਤ ਨੂੰ ਜ਼ਰੂਰ ਇੱਕ ਵਾਰੀ ਨਜ਼ਰ ਮਾਰੋ, ਚੁਣੋ ਵੀ ਕੌਣ ਸਾਡੇ ਲਈ ਸਹੀ ਹੈ ਤੇ ਕੌਣ ਗਲਤ ਹੈ। ਇਹ ਸਾਡਾ ਹੱਕ ਬਣਦਾ ਪਿਆਰਿਓ।